ਗੈਸਟ ਫੈਕਲਟੀ ਪ੍ਰੋਫੈਸਰਾਂ ਵੱਲੋਂ ਰਾਜਿੰਦਰਾ ਕਾਲਜ ਦੇ ਬਾਹਰ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਤਾ ਗਿਆ ਧਰਨਾ, ਕੀਤੀ ਗਈ ਨਾਅਰੇਬਾਜ਼ੀ। ਦੱਸ ਦਈਏ ਕਿ ਜਿੱਥੇ ਲੰਬੇ ਸਮੇਂ ਤੋਂ ਗੈਸਟ ਫੈਕਲਟੀ ਪ੍ਰੋਫੈਸਰ ਇਹਨਾਂ ਕਾਲਜਾਂ ਦੇ ਵਿੱਚ ਕੰਮ ਕਰ ਰਹੇ ਹਨ, ਲੇਕਿਨ ਸਰਕਾਰ ਵੱਲੋਂ ਹੁਣ ਨਵੀਂ ਭਰਤੀ ਸ਼ੁਰੂ ਕਰਕੇ ਉਹਨਾਂ ਨੂੰ ਜੁਆਇਨਿੰਗ ਕਰਾਉਣਾ ਸ਼ੁਰੂ ਕਰ ਦਿੱਤਾ ਹੈ ਅਤੇ ਇਹਨਾਂ ਨੂੰ ਕਿਤੇ ਪੱਕੇ ਕਰਨ ਦੀ ਗੱਲਬਾਤ ਨਹੀਂ ਕੀਤੀ ਜਾ ਰਹੀ, ਜਿਸ ਨੂੰ ਲੈ ਕੇ ਉਹਨਾਂ ਕਿਹਾ ਕਿ ਹੁਣ ਸਾਡੀ ਜਗ੍ਹਾ ਤੇ ਨਵੇਂ ਪ੍ਰੋਫੈਸਰਾਂ ਨੂੰ ਭਰਤੀ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਅੱਜ ਉਹਨਾਂ ਵੱਲੋਂ ਰਾਜਿੰਦਰਾ ਕਾਲਜ ਦੇ ਗੇਟ ਦੇ ਉੱਤੇ ਬੱਚਿਆਂ ਨੂੰ ਨਾਲ ਲੈ ਕੇ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹਾਲਾਤ ਨੇ ਤੇ ਕਿਉਂ ਇਹਨਾਂ ਵੱਲੋਂ ਆਪਣਾ ਆਪਣਾ ਇੱਥੇ ਅੱਜ ਬੱਚਿਆਂ ਨੂੰ ਨਾਲ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅੱਜ ਕੀ ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਅਨ ਤੋਂ?
ਹਾਂਜੀ ਸਰ, ਮੇਰਾ ਨਾਮ ਨਿੰਦਿਆ ਸ਼ਰਮਾ ਹੈ। ਮੈਂ ਅਸਿਸਟੈਂਟ ਪ੍ਰੋਫੈਸਰ ਇੰਗਲਿਸ਼ ਡਿਪਾਰਟਮੈਂਟ 'ਚ ਹਾਂ ਤੇ ਮੇਰੇ ਨਾਲ ਗੈਸਟ ਫੈਕਲਟੀ ਪ੍ਰੋਫੈਸਰਸ ਖੜੇ ਹੈ। ਅਸੀਂ ਅੱਜ ਸਰ ਧਰਨਾ ਲਗਾਇਆ ਹੈ ਕਿਉਂਕਿ ਰਾਤੋਂ ਰਾਤ ਜਿਹੜੀ ਅ, ਭਰਤੀ ਹੋਈ ਹੈ, ਉਹਦੇ ਨਾਲ ਅਸੀਂ ਸਾਰੇ ਇਫੈਕਟਡ ਹਾਂ। ਅਸੀਂ ਸਾਰੇ ਇੱਥੇ ਬਹੁਤ ਲੰਬੇ ਟਾਈਮ ਤੋਂ ਨੌਕਰੀਆਂ ਕਰ ਰਹੇ ਹਾਂ। ਅਸੀਂ ਬੱਚਿਆਂ ਨੂੰ ਬਹੁਤ ਵਧੀਆ ਤਰ੍ਹਾਂ ਪੜ੍ਹਾਇਆ ਹੈ, ਪਰ ਇੱਕੋ ਦਮ ਸਰਕਾਰ ਨੇ ਵੀ ਸਾਡੇ ਤੋਂ ਮੂੰਹ ਮੋੜ ਲਿਆ ਤੇ ਸਾਰਿਆਂ ਨੇ ਸਾਡੇ ਤੋਂ ਮੂੰਹ ਮੋੜ ਲਿਆ ਤੇ ਸਾਨੂੰ ਉਹਦਾ ਬਹੁਤ ਜ਼ਿਆਦਾ ਗੁੱਸਾ ਹੈ, ਦੁੱਖ ਹੈ। ਇਸ ਲਈ ਅਸੀਂ ਅੱਜ ਇੱਥੇ ਬਾਹਰ ਬੈਠੇ ਹਾਂ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ ਹੈਗੇ ਹੋ ਪਹਿਲਾਂ ਕੀ?
ਸਰ, ਮੈਂ ਦੋ ਹਜ਼ਾਰ ਬਾਰਾਂ ਤੋਂ ਹਾਂ। ਮੇਰੇ ਨਾਲ ਦੇ ਜਿਹੜੇ ਸਾਥੀ ਹੈ, ਇਹ ਤੋਂ ਵੀ ਪੁਰਾਣੇ ਹੈ। ਤਾਂ ਫਿਰ ਦੇਖੋ, ਸਾਡਾ ਜਿਹੜਾ ਐਕਸਪੀਰੀਅੰਸ ਹੈ, ਉਹਨੂੰ ਬਿਲਕੁਲ ਜ਼ੀਰੋ ਕਰ ਦਿੱਤਾ ਗਿਆ ਹੈ। ਸਾਨੂੰ ਇਹੀ ਕਿਹਾ ਗਿਆ ਕਿ ਤੁਹਾਨੂੰ ਥੋੜਾ ਥੋੜਾ ਟਾਈਮ ਦੇ ਕੇ ਕਿ ਦੋ ਸਾਲ ਬਾਅਦ ਪੱਕੇ ਕਰ ਦਾਂਗੇ, ਐਵੇਂ ਕਰ ਦਾਂਗੇ, ਲੇਕਿਨ ਅ, ਸਰਕਾਰ ਸਾਡੇ ਨਾਲ ਗੇਮ ਖੇਡ ਗਈ ਜਿਹੜੀ ਕਿ ਸਾਡੇ ਨਾਲ ਬਹੁਤ ਬੁਰੀ ਹੋਈ ਹੈ। ਅਸੀਂ ਸਾਰੇ ਹੀ ਬਹੁਤ ਮੁਸ਼ਕਿਲ ਤੋਂ ਗੁਜ਼ਰ ਰਹੇ ਹਾਂ ਇਸ ਵਕਤ।
ਮੰਗ ਕੀ ਹੈ ਮੰਗ ਤੁਹਾਡੀ?
ਹਾਂਜੀ?
ਮੰਗ ਤੁਹਾਡੀ ਕੀ ਹੈ?
ਸਾਡੀ ਮੰਗ ਇਹੀ ਹੈ ਕਿ ਸਾਨੂੰ ਜਿਹੜੀਆਂ ਸਾਡੀਆਂ ਨੌਕਰੀਆਂ ਤੇ ਅਸੀਂ ਕੰਮ ਕਰ ਰਹੇ ਸੀ ਅ, ਪੋਸਟਾਂ ਤੇ, ਉਹਨਾਂ ਨੂੰ ਖਾਲੀ ਦਰਸਾ ਕੇ ਗਿਆਰਾਂ ਸੌ ਅਠਵੰਜਾ ਜਿਹੜੇ ਆ ਗਏ ਹੈ, ਸਾਨੂੰ ਸਾਡੀਆਂ ਨੌਕਰੀਆਂ ਸੁਰੱਖਿਅਤ ਚਾਹੀਦੀਆਂ, ਸਿਕਿਉਰ ਸਾਨੂੰ ਜੌਬ ਚਾਹੀਦੀਆਂ ਸਾਡੀਆਂ।
ਜੇ ਨਹੀਂ ਮੰਗ ਪੂਰੀ ਹੁੰਦੀ, ਫਿਰ ਕੀ ਅਗਲਾ ਸਟੈਪ?
ਆਬਵੀਅਸ ਹੈ ਸਰ, ਅਸੀਂ ਹੋਰ ਜ਼ਿਆਦਾ ਜਿੰਨਾ ਵੀ ਰੋਸ਼ ਅਸੀਂ ਕਰ ਸਕਦੇ ਹਾਂ, ਕਿਉਂਕਿ ਨੌਕਰੀ ਜਾਣਾ ਇੱਕ ਬਹੁਤ ਵੱਡੀ ਗੱਲ ਹੈ। ਕਿਸੇ ਦੇ ਘਰ ਦੀ ਤੁਸੀਂ ਰੋਟੀ ਬੰਦ ਕਰ ਰਹੇ ਹੋ। This is totally wrong and we'll sit here ਜਦੋਂ ਤੱਕ ਸਾਡਾ ਕੰਮ ਨਹੀਂ ਹੁੰਦਾ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੈ?
ਸਰ, ਮੈਂ ਡਾਕਟਰ ਰਾਜਵਿੰਦਰ ਕੌਰ, ਇਤਿਹਾਸ ਵਿਭਾਗ ਵਿੱਚ ਗੈਸਟ ਫੈਕਲਟੀ ਦੇ ਤੌਰ ਤੇ ਕੰਮ ਕਰ ਰਹੀ ਹਾਂ ਦੋ ਹਜ਼ਾਰ ਸਤਾਰਾਂ ਤੋਂ। ਅੱਜ ਦਾ ਜਿਹੜਾ ਮਾਮਲਾ ਹੈ, ਉਹ ਇਹ ਹੈ ਕਿ ਸਰਕਾਰਾਂ ਨੇ ਰਾਤੋਂ ਰਾਤ ਜੋ ਹੈ ਉਹ ਭਰਤੀ ਮੁਕੰਮਲ ਕਰਤੀ ਹੈ, ਜਿਸ ਭਰਤੀ ਦਾ ਕੋਰਟ ਕੇਸ ਚੱਲ ਰਿਹਾ ਸੀਗਾ। ਪਰ ਉਹ ਸਰਕਾਰਾਂ ਨੇ ਜੇਕਰ ਉਹਨਾਂ ਨੂੰ ਭਰਤੀ ਕਰਵਾਇਆ ਵੀ ਹੈ ਤਾਂ ਉਹ ਸਾਡੀਆਂ ਪੋਸਟਾਂ ਤੇ ਕਿਉਂ ਕਰਵਾਇਆ ਜਾ ਰਿਹਾ? ਉਹਨਾਂ ਦੇ ਲਈ ਪੋਸਟਾਂ ਨਵੀਆਂ ਬਣਾਈਆਂ ਜਾਂਦੀਆਂ, ਜੁਆਇਨ ਕਰਾ ਲਿਆ ਜਾਂਦਾ ਹੈ, ਪਰ ਉਹਨਾਂ ਨੇ ਸਾਡੀਆਂ ਪੋਸਟਾਂ ਤੇ ਉਹਨਾਂ ਨੂੰ ਜੁਆਇਨ ਕਰਾ ਕੇ ਸਾਡੀ ਨੌਕਰੀ ਨੂੰ ਖਤਰੇ 'ਚ ਪਾ ਦਿੱਤਾ ਹੈ।
ਅੱਜ ਤੇ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ?
ਅੱਜ ਸਰ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤਾਂ ਕਿ ਸਾਡੀਆਂ ਨੌਕਰੀਆਂ ਨੂੰ ਅਸੀਂ ਬਚਾ ਸਕੀਏ ਔਰ ਅਸੀਂ ਧਰਨਾ ਲਾ ਰਹੇ ਹਾਂ। ਸਰ, ਹੋ ਸਕਦਾ ਇਸ ਧਰਨੇ ਨੂੰ ਅਸੀਂ ਅੱਗੇ ਵੀ ਵਧਾ ਲਈਏ ਜੇਕਰ ਸਰਕਾਰ ਸਾਡੀ ਮੰਗ ਨਹੀਂ ਮੰਨਦੀ ਹੈ।
ਹਾਂ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਮਨਦੀਪ ਕੌਰ ਹੈ।
ਕੀ ਕਹਿਣਾ ਚਾਹੁੰਦੇ ਬੇਟਾ, ਅੱਜ ਤੁਸੀਂ ਧਰਨੇ ਤੇ ਬੈਠੇ ਹੋ?
ਅੱਜ ਜੋ ਅਸੀਂ ਗੈਸਟ ਫੈਕਲਟੀ ਦਾ ਸਾਥ ਦੇ ਰਹੇ ਹਾਂ, ਕਿਉਂਕਿ ਹੁਣ ਗੈਸਟ ਫੈਕਲਟੀ ਦੇ ਸਿਰ ਤੇ ਹੀ ਅਸੀਂ ਪੜ੍ਹੇ ਪੜ੍ਹ ਰਹੇ ਹਾਂ ਅੱਜ, ਤੇ ਅੱਜ ਉਹਨਾਂ ਨੂੰ ਕਿਨਾਰਾ ਕਰ ਰਹੇ ਹੈ ਕਾਲ- ਜੋ ਵੀ ਆਪਣੇ ਪੰਜਾਬ ਸਰਕਾਰ ਹੈ। ਤਾਂ ਪੰਜਾਬ ਸਰਕਾਰ ਨੂੰ ਮੇਰੀ ਇਹੀ ਅਪੀਲ ਹੈ ਕਿ ਪਹਿਲਾਂ ਤੁਸੀਂ ਜਿਹੜੀ ਗੈਸਟ ਫੈਕਲਟੀ ਉਹਨਾਂ ਨੂੰ ਤਾਂ ਪੱਕੇ ਕਰ ਦਿਓ। ਚਲੋ ਤੁਸੀਂ ਨਵੇਂ ਤਾਂ ਅਹ, ਭਰਤੀ ਕਰਨੀ ਹੈ, ਤੁਸੀਂ ਕਰ ਲਓ, ਬਟ ਤੁਸੀਂ ਜਿਹੜੇ ਪਹਿਲਾਂ ਵਾਲੇ ਉਹਨਾਂ ਨੂੰ ਤੁਸੀਂ ਕਿਨਾਰਾ ਕਿਉਂ ਕਰ ਰਹੇ ਹੋ? ਉਹ ਕਿੱਥੇ ਜਾਣ ਹੁਣ? ਉਹਨਾਂ ਦੀ ਤਨਖਾਹਾਂ ਆਉਂਦੀਆਂ ਸੀ, ਉਹਨਾਂ ਦੇ ਸਿਰ ਤੇ ਉਹਨਾਂ ਦੇ ਘਰ ਚੱਲ ਰਹੇ ਸੀ। ਹੁਣ ਤੁਸੀਂ ਉਹਨਾਂ ਨੂੰ ਆਸਾ ਕਰ ਪਾਸਾ ਕਰਕੇ ਤੇ ਨਵੇਂ ਤੁਸੀਂ ਭਰਤੀ ਕਰ ਰਹੇ ਹੋ। ਨਵੇਂ ਤੁਸੀਂ ਭਰਤੀ ਕਰੋ, ਪਰ ਨਾਲ ਨਾਲ ਗੈਸਟ ਫੈਕਲਟੀ ਬਾਰੇ ਵੀ ਥੋੜਾ ਜਿਹਾ ਸੋਚਣਾ ਚਾਹੀਦਾ।
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ?
ਸਾਡੇ ਵੱਲੋਂ ਸਾਡੇ ਵੱਲੋਂ ਹੁਣ ਜੋਰਾਂ ਸ਼ੋਰਾਂ ਨਾਲ ਪ੍ਰਦਰਸ਼ਨ ਚੱਲ ਰਿਹਾ ਹੈ। ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਕਿ ਇਹ ਸਾਰੇ ਜਿਹੜਾ ਤੁਸੀਂ ਪੁੱਠਾ ਕੰਮ ਹੁਣ ਤੁਸੀਂ ਕਰ ਰਹੇ ਹੋ, ਇਹ ਤੁਸੀਂ ਬੰਦ ਕਰ ਦਿਓ, ਤਾਂ ਕਿ ਇਹਨਾਂ ਨੂੰ ਥੋੜਾ ਸੁੱਖ ਦਾ ਸਾਹ ਮਿਲ ਸਕੇ। ਅੱਜ ਸਾਰੇ ਟੀਚਰਸ ਕਿਵੇਂ ਧੁੱਪ ਧੁੱਪ 'ਚ ਬੈਠ ਕੇ ਇੱਥੇ ਅ, ਪ੍ਰਦਰਸ਼ਨ ਕਰ ਰਹੇ ਆ, ਨਾਲ ਸਟੂਡੈਂਟਸ ਵੀ ਅਸੀਂ ਬਹੁਤ ਸਾਥ ਦੇ ਰਹੇ ਹਾਂ। ਅਸੀਂ ਸਾਥ ਇਸੇ ਲਈ ਦੇ ਰਹੇ ਹਾਂ ਕਿਉਂਕਿ ਸਾਡੇ ਟੀਚਰਸ ਨੇ ਸਾਡਾ ਬਹੁਤ ਸਾਥ ਦਿੱਤਾ ਅੱਜ ਤੱਕ, ਤੇ ਇਹਨਾਂ ਟੀਚਰਸ ਦੇ ਸਿਰ ਤੇ ਹੀ ਅਸੀਂ ਪੜ੍ਹ ਰਹੇ ਹਾਂ। ਤਾਂ ਸਾਡੀ ਇਹੀ ਅਪੀਲ ਹੈ ਕਿ ਸਭ ਦੂਰ ਕੀਤਾ ਜਾਵੇ।